ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਪਿੰਡ ਵੇਰਕੇ ਵਿੱਚ ਸਾਡੀ ਭੈਣ, ਜਿਸ ਨੂੰ ਅਸੀਂ ਸੰਦੀਪ ਕੌਰ, ਭਗਵਾਨ ਵਾਲਮੀਕੀ ਸਮਾਜ ਸੇਵਾ ਸੋਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਅਸੀਂ ਮਹਿਲਾ ਵਿੰਗ ਦੀ ਸਰਕਲ ਪ੍ਰਧਾਨ ਦਾ ਅਹੁਦਾ ਦੇ ਕੇ ਭੈਣ ਨੂੰ ਜਾ ਰਹੇ ਹਾਂ ਤੇ ਅਸੀਂ ਵੀ ਉਮੀਦ ਕਰਦੇ ਹਾਂ ਭੈਣ ਕੋਲੋਂ ਕਿ ਜਥੇਬੰਦੀ ਦਾ ਜਿਹੜਾ ਜਥੇਬੰਦੀ ਵਿੱਚ ਕੰਮ ਪੂਰੀ ਇਮਾਨਦਾਰੀ ਨਾਲ ਨਿਭਾਊਗੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ ਜੀ। ਨਾਮ ਮੇਰਾ ਰਾਜੇਸ਼ ਕੁਮਾਰ ਜੱਸੀ, ਕੌਮੀ ਚੇਅਰਮੈਨ। ਉਹ ਪਿੰਡ ਵੇਰਕੇ ਦੇ ਵਿੱਚ ਅੱਜ ਮੀਟਿੰਗ ਕੀਤੀ ਹੈ। ਸੰਦੀਪ ਕੌਰ ਮੈਡਮ ਜੀ ਨੂੰ ਆਪਾਂ ਅਹੁਦਾ ਤੇ ਜਾ ਰਹੇ ਨੇ ਔਰ ਸਾਨੂੰ ਪੂਰਾ ਉਮੀਦ ਹੈ ਵੀ ਆਪਣੇ ਅਹੁਦੇ ਤੇ ਪੂਰੇ ਖਰੇ ਉਤਰਨ ਦੇ, ਔਰ ਹੋਰ ਆਪਣੀ ਪੂਰੀ ਟੀਮ ਨੂੰ ਆਪਣੇ ਨਾਲ ਜੋੜਨ ਦੇ ਔਰ ਸਾਨੂੰ ਪੂਰਾ ਭਰੋਸਾ ਦਿਵਾਉਣ ਦੇ। ਜਿੰਨਾ ਵੀ ਇਲਾਕੇ 'ਚ ਨਸ਼ਾ ਵਿਕਦਾ ਵਾ ਜਾਂ ਕੁਛ ਕੈਪਸੂਲ ਵਿਕਦੇ, ਸਾਰਿਆਂ ਨੂੰ ਸਮਰਥਨ ਸਾਨੂੰ ਤੇ ਆਪਾਂ ਸਾਰੇ ਬੰਦ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਪਿਆਰ ਜੈ ਵਾਲਮੀਕੀ।
ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਤੁਹਾਡਾ ਤੁਸ਼ਾਰ ਲਖਨਪਾਲ, ਕੌਮੀ ਚੇਅਰਮੈਨ ਵੇਰਕੇ ਤੋਂ, ਜੋ ਕਿ ਆਪਣੀ ਭੈਣ ਨੂੰ ਅਹੁਦਾ ਦੇ ਕੇ ਜਾ ਰਹੇ ਹਾਂ। ਇਹ ਆਪਣੀ ਭੈਣ ਔਰ ਜੋ ਕਿ ਆਪਣਾ ਜੋ ਕਿ ਅਹੁਦਾ ਬੜੇ ਵਧੀਆ ਤਰੀਕੇ ਨਾਲ ਨਿਭਾਉਣਗੇ। ਅਸੀਂ ਇਹਨਾਂ ਕੋਲ ਇਹੀ ਉਮੀਦ ਕਰਦੇ ਹਾਂ।
ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅਸੀਂ ਅੱਜ ਪਿੰਡ ਵੇਰਕੇ ਵਿੱਚ ਭੈਣ ਸੰਦੀਪ ਕੌਰ ਨੂੰ ਅਹੁਦਾ ਦੇ ਕੇ ਜਾ ਰਹੇ ਹਾਂ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਪੂਰੀ ਇਮਾਨਦਾਰੀ ਨਾਲ ਅਹੁਦਾ ਨਿਭਾਏਗੀ। ਜੈ ਵਾਲਮੀਕੀ।
ਭਗਵਾਨ ਵਾਲਮੀਕੀ ਜੈ। ਇਹ ਮੈਂ ਪੂਰੀ ਨਿਭਾਵਾਂਗੀ ਆਪਣੀ ਇਮਾਨਦਾਰੀ ਨਾਲ।
ਜੈ ਵਾਲਮੀਕੀ।
ਜੈ।
ਦੀ ਜੈ। ਤਾਂ ਜੋ ਬਾਬਾ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ ਸੰਦੀਪ ਕੌਰ ਜੀ ਨੂੰ, ਇਹ ਦਿਲੋਂ ਆਪਣਾ ਨਿਭਾਏਗੀ।